The Daily India News.
Crime reporter Hira Singh Talwandi, ਸਮਾਜ ਸੇਵਕ ਗੁਰਮੁਖ ਸਿੰਘ ਮਮਰਾ ਅਤੇ ਮੈਂਬਰ ਪੰਚਾਇਤ ਸਨੀ ਸੰਧੂ ਵੱਲੋਂ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਮੁਬਾਰਕਾਂ। ਮਾਣਯੋਗ ਡੀਆਈਜੀ ਸਤਿੰਦਰ ਸਿੰਘ ਲੁਧਿਆਣਾ ਰੇਂਜ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੁਖ ਸਿੰਘ, ਮੇਰੇ ਵੱਲੋਂ ਸਮੂਹ ਸਾਧ ਸੰਗਤ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸੰਗਤ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ।
ਸੰਧੂ ਸਾਹਿਬ, ਸਾਡੇ ਨਾਲ ਇੱਕ ਪਿਆਰੀ ਜਿਹੀ ਗੁੜੀਆ ਬੈਠੀ ਹੈ। ਗੁੜੀਆ, ਆਪਣਾ ਨਾਮ ਦੱਸੋ।
My name is Sukhleen Kaur.
Okay.
I am wishing you happy Diwali.
Thank you and same to you, happy Diwali.
ਮੇਰੇ ਵੱਲੋਂ ਸਮੂਹ ਸੰਗਤਾਂ ਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ।
ਹਾਂਜੀ, ਸੰਦੀਪ ਜੌਲ ਜੀ।
ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸੰਦੀਪ ਕੌਰ। ਇਹ ਦੀਵਾਲੀ ਦੀਆਂ ਤੇ ਔਰ ਵਿਸ਼ਵਕਰਮਾ ਡੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।
ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੰਦੀਪ ਸਿੰਘ, ਮੇਰੇ ਵੱਲੋਂ ਸਮੂਹ ਸੰਗਤਾਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ।
I am Sub Inspector Khushbu Sharma, S H O Police Station Chandel. ਸੋ ਇਸ ਦੀਵਾਲੀ ਦੇ ਮੌਕੇ ਤੇ wish you all a very very happy Diwali. ਰੱਬ ਤੁਹਾਡੇ ਘਰ 'ਚ ਖੁਸ਼ੀਆਂ ਲਿਆਵੇ, ਰੌਣਕਾਂ ਲਿਆਵੇ, ਰੋਸ਼ਨੀ ਲਿਆਵੇ। Have a prosperous Diwali. Please ਧਿਆਨ ਰੱਖਿਓ ਆਪਣਾ, ਆਪਣੇ ਪਰਿਵਾਰ ਦਾ। God bless you all.
Thank you. S H O Ajnala Harchand Singh Sandhu ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਐਸਐਚਓ ਸ਼ਮਸ਼ੇਰ ਸਿੰਘ ਬਿਆਸ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਕਰੋੜ ਕਰੋੜ ਮੁਬਾਰਕਾਂ।
ਮੈਂ ਹਰਬੀਰ ਸਿੰਘ ਬਬਲੂ ਸਿੰਧੀ ਰਮਦਾਸ, State Joint Secretary, Aam Aadmi Party. ਮੈਂ ਆਪਣੇ ਸਿੰਧੀ ਪਰਿਵਾਰ ਰਮਦਾਸ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ, ਔਰ ਸਾਡੀ ਪਾਰਟੀ ਦੀ ਹਾਈ ਕਮਾਂਡ ਵੱਲੋਂ ਮੈਂ ਸਮੂਹ ਜਗਤ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਔਰ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦਾ। ਰੱਬ ਕਰੇ ਕਿ ਇਹ ਜਿਹੜੇ ਦਿਨ ਤਿਉਹਾਰ ਆਉਂਦੇ ਨੇ ਸਾਡੇ ਸਮਾਜ ਲਈ, ਸਾਡੇ ਦੇਸ਼ ਲਈ, ਇਹ ਸਾਡੇ ਹਮੇਸ਼ਾ ਸੂਬੇ ਦੀ ਰਹਿਣ ਵਾਲੇ ਲੋਕਾਂ ਦੀ ਤਰੱਕੀ ਦੇ ਵਿੱਚ ਸਹਾਈ ਹੋਣ, ਇੱਥੇ ਖੁਸ਼ਹਾਲੀ ਹੋਵੇ, ਲੋਕ ਸਦਾ ਤਰੱਕੀ ਕਰਨ ਔਰ ਉਹਨਾਂ ਨੂੰ ਕਦੀ ਕੋਈ ਦਿੱਕਤ ਨਾ ਆਵੇ। ਇਹ ਸਾਡੇ ਤਿਉਹਾਰ ਸਦਾ ਖੁਸ਼ਹਾਲੀ ਦਾ ਇੱਕ ਸਾਧਨ ਬਣਨ। ਮੈਂ ਇੱਕ ਵਾਰੀ ਫਿਰ ਸਮੂਹ ਜਗਤ ਨੂੰ ਇਹਨਾਂ ਪਵਿੱਤਰ ਦਿਨਾਂ ਦੀ ਬਹੁਤ ਬਹੁਤ ਵਧਾਈ ਦਿੰਦਾ। ਮਿਹਰਬਾਨੀ।
ਧੰਨਵਾਦ। ਕ੍ਰਾਈਮ ਰਿਪੋਰਟਰ ਹੀਰਾ ਸਿੰਘ ਤਲਵੰਡੀ, ਸਮਾਜ ਸੇਵਕ ਗੁਰਮੁਖ ਸਿੰਘ ਮਮਰਾ ਅਤੇ ਮੈਂਬਰ ਪੰਚਾਇਤ ਸਨੀ ਸੰਧੂ ਵੱਲੋਂ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਮੁਬਾਰਕਾਂ।
The Daily India News. The Daily India News.